ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਪੂਰੀ ਦੁਨੀਆ 'ਚ ਜਿਹੜੀ ਫਰੀਡਮ ਆਫ ਸਪੀਚ ਆ, ਵੀ ਕੋਈ ਕੁਝ ਵੀ ਬੋਲ ਸਕਦਾ, ਪਰ ਉਸ ਬੋਲੇ ਦਾ ਨਤੀਜਾ ਜਿਹੜਾ ਉਹ ਤੁਹਾਨੂੰ ਹੀ ਭੁਗਤਣਾ ਪੈਣਾ। ਇਸ ਗੱਲ ਦੀ ਤਾਜ਼ਾ ਉਦਾਹਰਨ ਮੈਂ ਤੁਹਾਨੂੰ ਦੱਸਦਾ। ਬੇਕਰਜ਼ਫੀਲਡ ਸਿਟੀ ਆਫ ਕਾਉਂਸਲ ਨੇ ਇੱਕ ਮੀਟਿੰਗ ਰੱਖੀ ਸੀ ਵੀ ਤੁਸੀਂ ਉੱਥੇ ਜਿਹੜਾ ਆ ਸਕਦੇ ਹੋ ਤੇ ਕੋਈ ਵੀ ਜਾਣਾ ਉੱਥੇ ਜਿਹੜੀ ਉਹ ਆਪਦੀ ਸਪੀਚ ਦੇ ਸਕਦਾ ਜਾਂ ਕੋਈ ਰਾਏ ਦੇ ਸਕਦਾ ਸਿਟੀ ਕੌਂਸਲ ਨੂੰ, ਤੁਸੀਂ ਕੁਝ ਵੀ ਕਹਿ ਸਕਦੇ ਹੋ ਉਹਨੂੰ। ਸੋ ਰਿਧੀ ਪਟੇਲ ਨਾਂ ਦੀ ਅਮਰੀਕਾ ਦੀ ਇੱਕ ਨਾਗਰਿਕ, ਜਿਹੜੀ ਮੂਲ ਰੂਪ ਤੋਂ ਇੰਡੀਆ ਤੋਂ ਹੁੰਦੀ ਆ, ਉਹ ਉੱਥੇ ਜਾਂਦੀ ਆ। ਉਹ ਇਜ਼ਰਾਈਲ, ਫਲਸਤੀਨ, ਹਮਾਸ ਤੇ ਜਿਹੜਾ ਇਹ ਮੁੱਦਾ, ਇਹਦੇ ਤੇ ਉਹ ਜਿਹੜੀ ਉੱਥੇ ਸਪੀਚ ਦਿੰਦੀ ਆ ਤੇ ਸਪੀਚ ਦਿੰਦੀ ਦਿੰਦੀ ਇੰਨੀ ਭਾਵੁਕ ਹੋ ਜਾਂਦੀ ਆ ਵੀ ਕਈ ਗੱਲਾਂ ਉਹ ਇਦਾਂ ਦੀਆਂ ਕਹਿ ਜਾਂਦੀ ਆ ਵੀ ਜਿਹੜੀਆਂ ਸਿਟੀ ਕੌਂਸਲ ਨੂੰ ਲੱਗਦੀਆਂ ਵੀ ਬਹੁਤ ਮਾੜੀਆਂ ਜਾਂ ਉਹਨਾਂ ਪ੍ਰਤੀ ਵੀ ਜਿਹੜਾ ਥ੍ਰੈਟਨ ਹੈਗਾ ਫੀਲ ਕਰਦੇ ਆ ਉਹ। ਤੇ ਸਿਟੀ ਕੌਂਸਲ ਹੈ ਜਿਹੜੀ ਉਹ ਰਿਧੀ ਪਟੇਲ ਤੇ ਇੱਕ ਕੇਸ ਚਲਾ ਦਿੰਦੀ ਆ, ਜਿਸ 'ਚ ਉਹਦੇ ਤੇ ਕਿਹਾ ਜਾਂਦਾ ਵੀ ਸੋਲਾਂ ਦੇ ਨੇੜ ਫੈਲੋਨੀ ਚਾਰਜੇਸ ਲੱਗਦੇ ਆ। ਇਹ ਫੈਲੋਨੀ ਚਾਰਜੇਸ ਮੈਨੂੰ ਐਂ ਵੀ ਨਹੀਂ ਪਤਾ ਵੀ ਮੈਂ ਪ੍ਰੋਨਾਂਸੀਏਸ਼ਨ ਸਹੀ ਕਰ ਰਿਹਾ ਕਿ ਨਹੀਂ। ਇਹ ਬਹੁਤ ਗੰਭੀਰ ਚਾਰਜੇਸ ਨੇ, ਜਿਸ 'ਚ ਇੱਕ ਸਾਲ ਤੋਂ ਲੈ ਕੇ ਤੁਹਾਨੂੰ ਪੰਦਰਾਂ ਵੀਹ ਸਾਲ ਤੱਕ ਦੀ ਜੇਲ੍ਹ ਵੀ ਹੋ ਸਕਦੀ ਆ। ਸੋ ਹਮੇਸ਼ਾ ਜਦੋਂ ਵੀ ਤੁਸੀਂ ਪਬਲਿਕ ਲਈ ਬੋਲਦੇ ਹੋ ਤੇ ਆਪਦੇ ਜਜ਼ਬਾਤਾਂ ਤੇ ਜਿਹੜਾ ਕੰਟਰੋਲ ਰੱਖਿਆ ਕਰੋ। ਬੇਕਰਸਫੀਲਡ ਸਿਟੀ ਕੌਂਸਲ ਨੇ ਇਹ ਕਿਹਾ ਵੀ ਰਿਧੀ ਪਟੇਲ ਨੇ ਸਾਨੂੰ ਥ੍ਰੈਟਨ ਕੀਤਾ, ਸਾਨੂੰ ਮੌਤ ਦੀ ਧਮਕੀ ਦਿੱਤੀ ਆ। ਸੋ ਉਹਨੂੰ ਇਹ ਜਿਹੜੇ ਚਾਰਜੇਸ ਆ ਫੇਸ ਕਰਨੇ ਪੈ ਰਹੇ ਆ ਤੇ ਉਹਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਜਿਹੜੀ ਉਹ ਅਦਾਲਤ ਵਿੱਚ ਰੋ ਰਹੀ ਆ। ਸੋ ਬੋਲਣ ਵੇਲੇ ਧਿਆਨ ਰੱਖਿਆ ਕਰੋ। ਫਰੀਡਮ ਆਫ ਸਪੀਚ ਹਰੇਕ ਥਾਂ ਤੇ ਆ, ਪਰ ਉਸ ਬੋਲੇ ਦਾ ਭੁਗਤਣਾ ਜਿਹੜਾ ਉਹ ਤੁਹਾਨੂੰ ਹੀ ਪੈਣਾ। ਸੋ ਧਿਆਨ ਨਾਲ ਬੋਲਿਆ ਕਰੋ ਜੋ ਵੀ ਬੋਲਦੇ ਹੋ।